ਕੱਲ ਬੀਬੀਐਮਬੀ ਦੇ ਵੱਲੋਂ ਇੱਕ ਫੈਸਲਾ ਕੀਤਾ ਗਿਆ ਕਿ ਹਰਿਆਣੇ ਨੂੰ ਪਚਾਸੀ ਸੌ ਕਿਊਸਕ ਪਾਣੀ ਦਿੱਤਾ ਜਾਏਗਾ, ਜਦਕਿ ਪੰਜਾਬ ਇਸ ਗੱਲ ਦਾ ਦਾਅਵਾ ਕਰਦਾ ਹੈ ਕਿ ਇਸ ਤੋਂ ਪਹਿਲਾਂ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਵਰਤ ਚੁੱਕਿਆ, ਰਾਜਸਥਾਨ ਵੀ ਵਰਤ ਚੁੱਕਿਆ, ਪਰ ਇੱਥੇ ਫੈਸਲਾ ਇਹ ਹੋ ਗਿਆ ਕਿ ਪਾਣੀ ਦਿੱਤਾ ਜਾਏਗਾ। ਪੰਜਾਬ ਵਿਰੋਧ ਕਰਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਖਾਸ ਤੌਰ ਤੇ ਨੰਗਲ ਡੈਮ ਪਹੁੰਚਿਆ ਔਰ ਇਹ ਖਾਸ ਗੱਲ ਹੈ ਕਿ ਨੰਗਲ ਡੈਮ ਨੂੰ ਆਪਣੇ ਕਬਜ਼ੇ ਦੇ ਵਿੱਚ ਪੰਜਾਬ ਗਵਰਨਮੈਂਟ ਨੇ ਲੈ ਲਿਆ ਕਿ ਜੇਕਰ ਤੁਸੀਂ ਇਹ ਜ਼ੋਰ ਜ਼ਬਰਦਸਤੀ ਕਰੋਗੇ ਜਾਂ ਧੱਕਾ ਕਰੋਗੇ ਤਾਂ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਤਾਂ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਤਾਂ ਇਹ ਸੁਨੇਹਾ ਦੇਣ ਦੇ ਲਈ ਕਿ ਪੰਜਾਬ ਗਵਰਨਮੈਂਟ ਸਮਰੱਥ ਆ ਆਪਣੇ ਹੱਕਾਂ ਦੀ ਰਾਖੀ ਕਰਨ ਦੇ ਲਈ। ਤਾਂ ਖਾਸ ਤੌਰ ਤੇ ਦੇਖੋ, ਭਗਵੰਤ ਮਾਨ ਸੀਐਮ ਪੰਜਾਬ ਔਰ ਉਹਨਾਂ ਦੇ ਨਾਲ ਕੈਬਨਿਟ ਮੰਤਰੀ ਹਰਜੋਤ ਬੈਂਸ ਵੀ ਪਹੁੰਚੇ ਨੇ ਔਰ ਖਾਸ ਤੌਰ ਤੇ ਇਹ ਮੈਸੇਜ ਦੇਣ ਦੇ ਲਈ ਕਿ ਤੁਸੀਂ ਸਭ ਜੇਕਰ ਰਲ ਕੇ ਸਮੇਤ ਸੈਂਟਰ ਗਵਰਨਮੈਂਟ ਰਲ ਕੇ ਜੇਕਰ ਤੁਸੀਂ ਅਜਿਹਾ ਕਰ ਸਕਦੇ ਹੋ, ਕੋਈ ਅਜਿਹੇ ਫੈਸਲੇ ਲੈ ਸਕਦੇ ਹੋ, ਤਾਂ ਪੰਜਾਬ ਆਪਣੇ ਹੱਕਾਂ ਦੀ ਰਾਖੀ ਦੇ ਲਈ ਜਿਹੜਾ ਹੈ ਉਹ ਹਰ ਪ੍ਰਬੰਧ ਕਰ ਸਕਦਾ ਹੈ। ਤਾਂ ਤੁਸੀਂ ਆਲੇ ਦੁਆਲੇ ਦੀਆਂ ਤਸਵੀਰਾਂ ਜੇਕਰ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਇਸ ਵੇਲੇ ਤੁਹਾਨੂੰ ਹਰ ਪਾਸੇ ਪੰਜਾਬ ਪੁਲਿਸ ਨਜ਼ਰ ਆ ਰਹੀ ਹੋਏਗੀ, ਖਾਸ ਤੌਰ ਤੇ ਟੈਂਟ ਲੱਗੇ ਹੋਏ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਔਰ ਖਾਸ ਤੌਰ ਤੇ ਨਜ਼ਰ ਆ ਰਹੇ ਹੋਣਗੇ। ਔਰ ਇਹ ਇਸ ਲਈ ਹੈ ਕਿ ਇੱਥੇ ਰਾਖੀ ਕੀਤੀ ਜਾਏਗੀ, ਇਸ ਡੈਮ ਦੀ ਰਾਖੀ ਕੀਤੀ ਜਾਏਗੀ ਕਿ ਅਸੀਂ ਪਾਣੀ ਨਹੀਂ ਦੇਵਾਂਗੇ। ਔਰ ਸੀਐਮ ਪੰਜਾਬ ਜਿਹੜੇ ਨੇ ਉਹ ਪਹੁੰਚੇ, ਕੈਬਨਿਟ ਮੰਤਰੀ ਹਰਜੋਤ ਬੈਂਸ ਉਹਨਾਂ ਦੇ ਨਾਲ ਪਹੁੰਚੇ, ਮੀਡੀਆ ਦੇ ਨਾਲ ਗੱਲਬਾਤ ਹੋਈ ਔਰ ਉਹਨਾਂ ਨੇ ਦੋ ਟੁੱਕ ਕਿਹਾ ਕਿ ਜੇਕਰ ਸਾਡੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਜੇਕਰ ਅਜਿਹਾ ਹੋਵੇ ਕਿ ਕੋਈ ਕਿਸੇ ਦਾ ਪਾਣੀ ਇੱਕ ਮਿੰਟ ਵੱਧ ਵੱਢ ਲਵੇ ਜਾਂ ਇੱਕ ਮਿੰਟ ਘੱਟ ਮਿਲ ਜਾਵੇ ਤਾਂ ਉਹ ਇੱਕ ਦੂਜੇ ਨੂੰ ਵੱਢਣ ਤੱਕ ਜਾਂਦੇ ਆ, ਯਾਨੀ ਪਾਣੀ ਦੀ ਕੀਮਤ ਪੰਜਾਬ ਦੇ ਵਿੱਚ ਅਜਿਹੀ ਸਮਝੀ ਜਾਂਦੀ ਹੈ। ਫਿਰ ਜਿਹੜਾ ਸਾਡਾ ਸੂਬਾ ਹੈ, ਸੂਬਾ ਸਾਡਾ ਖੇਤੀ ਤੇ ਨਿਰਭਰ ਕਰਦਾ ਹੈ, ਪਰ ਹਰਿਆਣਾ ਜਿਹੜਾ ਹੈ ਉਹ ਹਰਿਆਣੇ ਦੇ ਵਿੱਚ ਬਹੁਤ ਸਾਰੀ ਇੰਡਸਟਰੀ ਹੈ ਜਿਹਦੇ ਨਾਲ ਹਰਿਆਣੇ ਹਰਿਆਣਾ ਸਰਵਾਈਵ ਕਰ ਸਕਦਾ ਹੈ, ਪਰ ਪੰਜਾਬ ਦੇ ਕੋਲ ਸਿਰਫ ਖੇਤੀ ਹੈ ਔਰ ਪੰਜਾਬ ਅਗਰੇਰੀਅਨ ਸਟੇਟ ਹੈ। ਸਾਡੀ ਖੇਤੀ ਨੂੰ ਕਿਉਂ ਮਾਰ ਰਹੇ ਹੋ? ਸਾਨੂੰ ਪਾਣੀ ਦੀ ਜ਼ਰੂਰਤ ਹੈ, ਸਾਡੇ ਕਿਸਾਨ ਨੂੰ ਪਾਣੀ ਦੀ ਜ਼ਰੂਰਤ ਹੈ। ਤਾਂ ਇਸ ਗੱਲ ਨੂੰ ਲੈ ਕੇ ਜਿਹੜਾ ਹੈ ਉਹ ਪੰਜਾਬ ਸਰਕਾਰ ਇਸ ਵੇਲੇ ਅਗਰੈਸਿਵ ਰੂਪ ਦੇ ਵਿੱਚ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ ਕਿ ਜੋ ਤੁਸੀਂ ਕਰਨਾ ਚਾਹੁੰਦੇ ਹੋ ਨਹੀਂ ਹੋਣ ਦੇਵਾਂਗੇ। ਤਾਂ ਇਸ ਵੇਲੇ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਣੇ ਆ ਕਿ ਇਹ ਸਾਰੇ ਦਾ ਸਾਰਾ ਜਿਹੜਾ ਡੈਮ ਹੈ ਇਸ ਨੂੰ ਆਪਣੇ ਕੰਟਰੋਲ ਦੇ ਵਿੱਚ ਲੈ ਲਿਆ ਗਿਆ ਔਰ ਤੁਹਾਨੂੰ ਅਸੀਂ ਟੈਂਟ ਲੱਗਾ ਵੀ ਦਿਖਾਉਂਦੇ ਆ ਕਿ ਟੈਂਟ ਲਾ ਲਿਆ, ਦਰੀਆਂ ਵਿਛਾ ਲੀਆਂ ਕਿ ਅਸੀਂ ਇੱਥੋਂ ਨਹੀਂ ਪਾਸੇ ਹੋਵਾਂਗੇ, ਤੁਸੀਂ ਇਹ ਜ਼ੋਰ ਜ਼ਬਰਦਸਤੀ ਜਿਹੜੀ ਹੈ ਇਹ ਨਹੀਂ ਕਰ ਸਕਦੇ। ਤਾਂ ਇਹ ਸਾਹਮਣੇ ਤਸਵੀਰ ਦਿਖਾਓ, ਇਹ ਤਸਵੀਰ ਦਿਖਾਓ ਕਿ ਸਾਰੇ ਦਾ ਸਾਰਾ ਡੈਮ ਜਿਹੜਾ ਉਹ ਆਪਣੇ ਕੰਟਰੋਲ ਦੇ ਵਿੱਚ ਲੈ ਲਿਆ ਲੈ ਲਿਆ ਪੰਜਾਬ ਗਵਰਨਮੈਂਟ ਨੇ। ਪੰਜਾਬ ਪੁਲਿਸ ਜਿਹੜੀ ਹੈ ਇੱਥੇ ਤਾਇਨਾਤ ਰਹੇਗੀ ਹਰ ਵੇਲੇ, ਤਾਂ ਕਿ ਜਿਹੜਾ ਪੰਜਾਬ ਦਾ ਖਾਸ ਤੌਰ ਤੇ ਨੁਕਸਾਨ ਨਾ ਹੋਵੇ। ਤਾਂ ਹੁਣੇ-ਹੁਣੇ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਪਹੁੰਚੇ ਔਰ ਉਹਨਾਂ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਅਸੀਂ ਆਪਣੇ ਹੱਕਾਂ ਦੀ ਰਾਖੀ ਕਰਨਾ ਜਾਣਦੇ ਹਾਂ, ਤੁਸੀਂ ਸਾਡੇ ਨਾਲ ਆਪਣੀ ਪਾਵਰ ਦੇ ਸਿਰ ਤੇ ਧੱਕਾ ਨਹੀਂ ਕਰ ਸਕਦੇ ਕਿ ਸੈਂਟਰ ਦੇ ਵਿੱਚ ਜੇਕਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਔਰ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਤਾਂ ਫਿਰ ਜੇਕਰ ਤੁਸੀਂ VOTING ਦੇ ਸਿਰ ਤੇ ਚਾਹੁੰਦੇ ਹੋ ਕਿ ਬੀਬੀਐਮਬੀ ਫੈਸਲਾ ਲੈ ਸਕਦਾ ਹੈ ਕਿ ਜਿਹੜਾ ਪਾਣੀ ਅਸੀਂ ਕਿਸੇ ਨੂੰ ਵੀ ਦੇ ਦਿਆਂਗੇ, ਤਾਂ ਮੁੱਖ ਮੰਤਰੀ ਪੰਜਾਬ ਨੇ ਇਸ ਦੇ ਤੌਰ ਤੇ ਸੁਨੇਹਾ ਦਿੱਤਾ ਹੈ ਕਿ ਅਜਿਹਾ ਨਹੀਂ ਹੋਣ ਦੇਵਾਂਗੇ ਔਰ ਇਸ ਦੇ ਲਈ ਹੀ ਇਹ ਸਾਰੇ ਦਾ ਸਾਰਾ ਕੰਟਰੋਲ ਜਿਹੜਾ ਇਸ ਡੈਮ ਦਾ ਹੈ ਉਹ ਆਪਣੇ ਹੱਥ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਲਿਆ ਹੈ। ਔਰ ਉਹ ਕਹਿੰਦੇ ਹੈ ਕਿ ਅਸੀਂ ਬਿਲਕੁਲ ਵੀ ਇਹ ਬਰਦਾਸ਼ਤ ਨਹੀਂ ਕਰ ਸਕਦੇ ਕਿ ਜਿਹੜਾ ਪਾਣੀ ਹੈ ਉਹ ਕਿਸੇ ਵੀ ਸੂਬੇ ਨੂੰ ਦਿੱਤਾ ਜਾਵੇ। ਜੇਕਰ ਦਿੱਤਾ ਜਾਂਦਾ ਹੈ ਤਾਂ ਜੋ ਉਹਨਾਂ ਦੀ ਹਿੱਸੇਦਾਰੀ ਬਣਦੀ ਹੈ ਉਹ ਹਿੱਸੇਦਾਰੀ ਉਹਨਾਂ ਨੂੰ ਮੁਕੰਮਲ ਤਰੀਕੇ ਨਾਲ ਦਿੱਤੀ ਜਾਏਗੀ। ਇੱਥੋਂ ਤੱਕ ਕਿ ਹਰਿਆਣਾ ਔਰ ਰਾਜਸਥਾਨ ਆਪਣੇ ਹਿੱਸਾ ਜਿੰਨਾ ਉਹਨਾਂ ਦਾ ਬਣਦਾ ਸੀ, ਆਪਣੇ ਹਿੱਸੇ ਤੋਂ ਜ਼ਿਆਦਾ ਪਾਣੀ ਹਰਿਆਣਾ ਵਰਤ ਚੁੱਕਿਆ, ਆਪਣੇ ਹਿੱਸੇ ਤੋਂ ਜ਼ਿਆਦਾ ਪਾਣੀ ਰਾਜਸਥਾਨ ਵਰਤ ਚੁੱਕਿਆ। ਔਰ ਜੇਕਰ ਆਪਣੀ ਪਾਵਰ ਦੇ ਸਿਰ ਤੇ ਅਜਿਹਾ ਕੋਈ ਕਰੇਗਾ ਤਾਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਸਿੱਧੇ ਤੌਰ ਤੇ ਕਹਿੰਦੇ ਆ ਕਿ ਅਜਿਹਾ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਸਿੱਧੇ ਤੌਰ ਤੇ। ਔਰ ਪ੍ਰੈਸ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਾਡਾ ਇਸ ਡੈਮ ਤੇ ਕਬਜ਼ਾ ਰਹੇਗਾ, ਖਾਸ ਤੌਰ ਤੇ ਸਾਡੀ ਪੁਲਿਸ ਇੱਥੇ ਤਾਇਨਾਤ ਰਹੇਗੀ, ਕਿਸੇ ਨੂੰ ਵੀ ਇੱਥੇ ਜਿਹੜਾ ਹੈ ਉਹ ਐਂਟਰ ਨਹੀਂ ਕਰਨ ਦਿੱਤਾ ਜਾਏਗਾ। ਜੇਕਰ ਕੋਈ ਜ਼ੋਰ ਜ਼ਬਰਦਸਤੀ ਹੋਏਗੀ ਤਾਂ ਉਸ ਦਾ ਜਿਹੜਾ ਸਿੱਧੇ ਤੌਰ ਤੇ ਸਾਹਮਣਾ ਕੀਤਾ ਜਾਏਗਾ। ਔਰ ਇਹ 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 ਜਿਹੜੇ ਹਾਲਾਤ ਨੇ, ਇਹ ਹਾਲਾਤ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਲਗਾਤਾਰ ਇਹ ਕਹਿੰਦੀ ਹੈ ਕਿ ਇਹ ਹਾਲਾਤ ਇਸ ਕਰਕੇ ਬਣੇ ਕਿਉਂਕਿ ਸੈਂਟਰ ਦੇ ਵਿੱਚ ਪਾਵਰ ਹੈ ਭਾਰਤੀ ਜਨਤਾ ਪਾਰਟੀ ਦੀ, ਦਿੱਲੀ ਦੇ ਵਿੱਚ ਪਾਵਰ ਹੈ, ਹਰਿਆਣੇ ਦੇ ਵਿੱਚ ਪਾਵਰ ਹੈ। ਤਾਂ ਉਹ ਕਹਿੰਦੇ ਕਿ ਜੇਕਰ ਤੁਸੀਂ ਅਜਿਹਾ ਫੈਸਲਾ ਕਰਦੇ ਹੋ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਸ ਤੋਂ ਪਹਿਲਾਂ ਆਕਾਸ਼ਦੀਪ ਸਿੰਘ ਜਿਹੜੇ ਡਾਇਰੈਕਟਰ ਸੀ ਉਹਨਾਂ ਨੂੰ ਵੀ ਬਦਲ ਦਿੱਤਾ ਗਿਆ ਬੀਬੀਐਮਬੀ ਦੇ ਵੱਲੋਂ। ਇੱਥੇ ਆਪਣੇ ਆਪਣੇ ਜਿਹੜੇ ਡਾਇਰੈਕਟਰ ਸੀ ਹਰਿਆਣੇ ਤੋਂ ਬਿਲੋਂਗ ਕਰਦੇ ਉਹਨਾਂ ਨੂੰ ਲਾ ਦਿੱਤਾ ਗਿਆ ਕਿ ਇਹ ਅੜਿੱਕਾ ਨਾ ਬਣਨ, ਕਿਉਂਕਿ ਆਕਾਸ਼ਦੀਪ ਸਿੰਘ ਹੋਰਾਂ ਨੇ ਇਸ ਦਾ ਸਿੱਧੇ ਤੌਰ ਤੇ ਵਿਰੋਧ ਕੀਤਾ ਸੀ। ਤੇ ਦੂਜੇ ਪਾਸੇ ਬੀਬੀਐਮਬੀ ਨੇ ਇਹ ਗੱਲ ਕਹੀ ਕਿ ਆਕਾਸ਼ਦੀਪ ਸਿੰਘ ਹੋਰਾਂ ਦੀ ਸਹਿਮਤੀ ਦੇ ਨਾਲ ਇਹ ਹੋਇਆ, ਉਹ ਚਾਹੁੰਦੇ ਸੀ ਕਿ ਮੈਨੂੰ ਬਦਲਿਆ ਜਾਵੇ, ਜਦ ਕਿ ਆਕਾਸ਼ਦੀਪ ਸਿੰਘ ਹੋਰਾਂ ਨੇ ਦੇਰ ਰਾਤ ਇੱਕ ਮੇਲ ਈਮੇਲ ਹੈ ਜਿਹੜੀ ਉਹ ਬੀਬੀਐਮਬੀ ਨੂੰ ਕੀਤੀ ਕਿ ਮੇਰੀ ਇਸ ਦੇ ਵਿੱਚ ਕੋਈ ਭਾਵਨਾ ਨਹੀਂ ਸੀ ਕਿ ਮੈਨੂੰ ਬਦਲਿਆ ਜਾਵੇ, ਪਰ ਉਹਨਾਂ ਨੇ ਬਦਲਿਆ, ਹਰਿਆਣੇ ਦਾ ਡਾਇਰੈਕਟਰ ਲਾਇਆ ਤਾਂ ਕਿ ਇਸ ਡੈਮ ਤੇ ਜਦੋਂ ਜਿਹੜੀ ਕਾਰਵਾਈ ਕੀਤੀ ਜਾਣੀ ਹੈ ਤਾਂ ਉਹ ਉਸ ਦੇ ਵਿੱਚ ਅੜਿੱਕਾ ਨਾ ਬਣਨ। ਤਾਂ ਬੇਸ਼ੱਕ ਅਜਿਹਾ ਹੋਇਆ, ਪਰ ਇੱਥੇ ਪੰਜਾਬ ਗਵਰਨਮੈਂਟ ਨੇ ਸਟੈਂਡ ਲਿਆ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਅਸੀਂ ਸਟੈਂਡ ਲੈਨੇ ਆ ਆਪਣੇ ਪੰਜਾਬ ਲਈ, ਆਪਣੇ ਪੰਜਾਬ ਦੇ ਕਿਸਾਨਾਂ ਦੇ ਲਈ। ਅਸੀਂ ਪਾਣੀ ਦੀ ਇੱਕ ਵੀ ਬੂੰਦ ਵਾਧੂ ਜਿਹੜੀ ਹੈ ਉਹ ਕਿਸੇ ਵੀ ਸੂਬੇ ਨੂੰ ਨਹੀਂ ਦੇ ਸਕਦੇ। ਤਾਂ ਕੈਬਨਿਟ ਮੰਤਰੀ ਹਰਜੋਤ ਬੈਂਸ ਜਿਹੜੇ ਨੇ ਸੀਐਮ ਸਾਹਿਬ ਦੇ ਨਾਲ ਪਹੁੰਚੇ ਸੀ ਔਰ ਖਾਸ ਤੌਰ ਤੇ ਇੱਕ ਗੱਲ ਜ਼ਰੂਰ ਸਮਝਣੀ ਪਏਗੀ ਕਿ ਇਹ ਨੰਗਲ ਤੇ ਇਹ ਸਾਰਾ ਕੁਝ ਕੰਟਰੋਲ ਦੇ ਵਿੱਚ ਕਿਉਂ ਲਿਆ ਗਿਆ। ਬੈਂਸ ਸਾਹਿਬ ਬੈਂਸ ਸਾਹਿਬ
ਉਹ ਉਹਨਾਂ ਨੂੰ ਫਿਰ ਧਿਆਨ ਨਾਲ ਪੰਕਜ ਨੂੰ ਕਹਿ ਦਿਓ, ਨਿਊਜ਼ ਅਠਾਰਾਂ ਸਭ ਨੂੰ ਕਹਿ ਦਿਓ।
ਬੈਂਸ ਸਾਹਿਬ, ਇੱਕ ਚੀਜ਼ ਬੇਸ਼ੱਕ ਤੁਸੀਂ ਸਮਝਾਇਆ, ਪਰ ਗੱਲ ਇਹ ਹੈ ਕਿ ਇਸ ਨੰਗਲ ਡੈਮ ਨੂੰ ਨੰਗਲ ਡੈਮ ਨੂੰ ਆਪਣੇ ਕੰਟਰੋਲ ਦੇ ਵਿੱਚ ਲੈ ਕੇ ਕੀ ਇਸ ਚੀਜ਼ ਤੇ ਕੰਟਰੋਲ ਕੀਤਾ ਜਾ ਸਕਦਾ ਹੈ ਕਿ ਹਰਿਆਣੇ ਨੂੰ ਪਚਾਸੀ ਸੌ ਕਿਊਸਕ ਪਾਣੀ ਨਹੀਂ ਮਿਲੇ?
ਕਰ ਲਿਆ ਵੀਰ, ਕਰ ਲਿਆ, ਹੋਰ ਕੀ ਚਾਹੀਦਾ? ਕਰ ਲਿਆ, ਤੁਹਾਡੇ ਸਾਹਮਣੇ ਆ, ਕਰਕੇ ਦਿਖਾ ਰਹੇ ਆ। ਜੋ ਕਰਨਾ ਪਿਆ ਕਰਾਂਗੇ ਯਾਰ। ਅਸੀਂ ਤਾਂ ਹੁਣ ਇਹਨਾਂ ਤੋਂ ਜਿਹੜੀ ਸਾਡੀ ਜ਼ਮੀਨਾਂ ਲਈਆਂ ਸੀ ਉਹ ਵੀ ਵਾਪਸ ਲਵਾਂਗੇ। ਸਾਡੀ ਧਰਤੀ ਹੈ, ਸਾਡਾ ਪੰਜਾਬ ਹੈ, ਕਿਉਂ ਰੋਕ ਸਕਦਾ ਸਾਨੂੰ?
ਹਰਿਆਣਾ ਇਸ ਗੱਲ ਨੂੰ ਔਰ ਬੀਬੀਐਮਬੀ ਇਹ ਕਹਿੰਦਾ ਹੈ ਕਿ ਇਲੀਗਲ ਤਰੀਕੇ ਦੇ ਨਾਲ ਹੈ। ਜੇ ਬੀਬੀਐਮ ਬੀਬੀਐਮਬੀ ਬੋਰਡ ਹੈ ਇੱਕ ਪੂਰਾ,
ਜੋ ਮਰਜ਼ੀ ਹੋ ਜੇ, ਦੇਖੋ ਅਸੀਂ ਸਾਨੂੰ ਸਾਨੂੰ ਦੇਖੋ ਆਪਣੇ ਹੱਕਾਂ ਲਈ ਸਾਨੂੰ ਲੀਗਲ ਇਲੀਗਲ ਸਮਝ ਨਹੀਂ ਆਉਂਦੀ। ਸਾਨੂੰ ਇਹ ਪਤਾ ਕਿ ਅਸੀਂ ਆਪਣੇ ਪੰਜਾਬ ਦੀ ਰੱਖਿਆ ਕਰਨੀ ਹੈ ਤੇ ਉਹ ਕਰਾਂਗੇ।
ਸਰ, ਕੰਟਰੋਲ ਕੰਟਰੋਲ ਕਿਸ ਤਰੀਕੇ ਨਾਲ ਰਹੇਗਾ? ਇਹ ਇਹ ਗੇਟ ਨਹੀਂ ਖੁੱਲਣ ਦਿੱਤੇ ਜਾਣਗੇ?
ਇਹ ਗੇਟ ਨਹੀਂ, ਸਾਡਾ ਪੁਲਿਸ ਪ੍ਰਸ਼ਾਸਨ ਲੈ ਲਿਓ, ਸਾਹਮਣੇ ਰੈਗੂਲਰ ਡਿਵੀਜ਼ਨ ਆਫਿਸ ਹੈ, ਉੱਥੋਂ ਕਮਾਂਡ ਜਾਂਦੀ, ਇੱਥੋਂ ਗੇਟ ਖੁੱਲਦੇ, ਉਹ ਲੈ ਲਿਆ ਸੀ। ਨਹੀਂ, ਸਾਡੇ ਪੰਜਾਬ ਦੇ ਅਧਿਕਾਰੀ ਹੈ ਤੇ ਸੀਐਮ ਸਾਹਿਬ ਬੀਬੀਐਮਬੀ ਦੇ ਅਧਿਕਾਰੀਆਂ ਨੂੰ ਪੰਜਾਬੀ 'ਚ ਸਮਝਾ ਕੇ ਗਏ ਆ, ਜੇ ਤੁਹਾਡੀ ਖੈਰ ਨਹੀਂ ਜੇ ਤੁਸੀਂ ਪਾਣੀ ਮੇਰੇ ਤੋਂ ਬਿਨਾਂ ਪੁੱਛੇ ਦੱਸੋ।
ਅੱਛਾ, ਇੱਥੋਂ ਡਾਇਰੈਕਟਰ ਸਾਹਿਬ ਨੂੰ ਚੇਂਜ ਕਰ ਦਿੱਤਾ ਗਿਆ, ਆਕਾਸ਼ਦੀਪ ਸਿੰਘ ਹੋਰਾਂ ਨੂੰ, ਔਰ ਇਹ ਕਿਹਾ ਗਿਆ ਕਿ ਉਹਨਾਂ ਦੀ ਸਹਿਮਤੀ ਸੀ ਕਿ ਅਸੀਂ ਮੈਂ ਚਾਹੁੰਦਾ ਕਿ ਮੇਰੀ ਬਦਲੀ ਕਰ ਦਿੱਤੀ ਜਾਵੇ, ਪਰ ਉਹਨਾਂ ਦੀ ਇੱਕ ਜ਼ਿਕਰ ਹੈ ਕਿ ਜ਼ਿਕਰ ਹੈ ਕਿ ਉਹਨਾਂ ਦੀ ਮੇਲ ਉਹਨਾਂ ਦੀ ਮੇਲ ਆਈ ਕਿ ਮੈਂ ਮੇਰੀ ਇਸ 'ਚ ਕੋਈ ਸਹਿਮਤੀ ਨਹੀਂ ਸੀ, ਪਰ ਹਰਿਆਣੇ ਤੋਂ ਲਗਾ।
ਚਲੋ ਜੋ ਮਰਜ਼ੀ, ਨਹੀਂ ਨਹੀਂ ਜੋ ਮਰਜ਼ੀ, ਦੇਖੋ ਇਹ ਸਾਰਾ ਜਾਰੀ ਉਹ ਰਾਤ ਨੂੰ ਕਿਸ ਤਰੀਕੇ ਨਾਲ ਉਹਨੇ ਬਹੁਤ ਪ੍ਰੈਸ਼ਰ ਪਾਇਆ। ਮੈਨੂੰ ਬੀਬੀਐਮਬੀ ਦੇ ਜਿਹੜੇ ਸਾਡੇ ਪੰਜਾਬ ਦੇ ਅਫਸਰ ਨੂੰ ਦੱਸਿਆ ਕਿ ਇੰਨਾ ਪ੍ਰੈਸ਼ਰ, ਪਰ ਉਹਨੇ ਸਟੈਂਡ ਲਿਆ ਪੰਜਾਬ ਦੇ ਹੱਕ 'ਚ। ਅਸੀਂ ਉਹਨਾਂ ਦੀ ਤਾਰੀਫ ਕਰਦੇ ਹਾਂ ਤੇ ਪੰਜਾਬ ਪੰਜਾਬੀ ਇਕੱਠੇ ਹੋ ਕੇ ਲੜਾਈ ਲੜਨਗੇ।
ਠੀਕ ਹੈ, ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਪੰਜਾਬ ਸਰਕਾਰ ਇਸ ਗੱਲ ਦੇ ਲਈ ਇਸ ਗੱਲ ਦੇ ਲਈ ਲਗਾਤਾਰ ਜ਼ਿਕਰ ਕਰਦੀ ਹੈ ਪੰਜਾਬ ਗਵਰਨਮੈਂਟ ਕਿ ਅਸੀਂ ਕੰਟਰੋਲ ਆਪਣੇ ਹੱਥ ਦੇ ਵਿੱਚ ਲੈ ਲਿਆ। ਤੁਹਾਨੂੰ ਇਹ ਜੇਕਰ ਅਸੀਂ ਇਹ ਬਿਲਡਿੰਗ ਦਿਖਾਉਣ ਦੀ ਕੋਸ਼ਿਸ਼ ਕਰੀਏ, ਇਹ ਵਾਰੀ ਬਿਲਡਿੰਗ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਇਹ ਕੰਟਰੋਲ ਇੱਥੋਂ ਸਾਰੇ ਦਾ ਸਾਰਾ ਹੁੰਦਾ ਹੈ। ਔਰ ਇਸ ਬਿਲਡਿੰਗ ਨੂੰ ਆਪਣੇ ਕੰਟਰੋਲ ਦੇ ਵਿੱਚ ਲੈਣ ਦਾ ਮਤਲਬ ਇਹ ਹੈ ਕਿ ਇੱਥੇ ਕਿਸੇ ਨੂੰ ਵੀ ਐਂਟਰ ਨਹੀਂ ਕੀਤਾ ਕਰਨ ਦਿੱਤਾ ਜਾਵੇਗਾ, ਜਿਸ ਤਰੀਕੇ ਦੇ ਨਾਲ ਡਾਇਰੈਕਟਰ ਨੂੰ ਬਦਲਿਆ ਗਿਆ। ਔਰ ਜੇਕਰ ਕੋਈ ਅਧਿਕਾਰੀ ਇੱਥੇ ਆਏਗਾ ਫਿਰ ਹੀ ਕੰਟਰੋਲ ਹੋਏਗਾ ਨਾ, ਇਹਨਾਂ ਗੇਟਸ ਤੇ ਕੰਟਰੋਲ ਹੋਏਗਾ ਇਹ ਸਾਰੇ ਦਾ ਸਾਰਾ। ਤਾਂ ਉਹ ਕਹਿੰਦੇ ਕਿ ਇਹ ਸਾਡਾ ਜਿੰਨਾ ਵੀ ਰੈਗੂਲੇਸ਼ਨ ਆਫਿਸ ਹੈ ਇਹ ਸਾਰੇ ਦਾ ਸਾਰਾ ਸਾਡੇ ਕੰਟਰੋਲ ਦੇ ਵਿੱਚ ਹੈ ਔਰ ਇੱਥੇ ਸਾਡੀ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਤਾਇਨਾਤ ਰਹੇਗਾ। ਔਰ ਮੁੱਖ ਮੰਤਰੀ ਵੀ ਇਸ ਗੱਲ ਦਾ ਜ਼ਿਕਰ ਕਰਦੇ ਜਿਹੜੇ ਨੇ ਉਹ ਨਜ਼ਰ ਆਏ ਕਿ ਸਾਡਾ ਹੱਕ ਹੈ ਕਿ ਸਾਡਾ ਪਾਣੀ ਹੈ, ਔਰ ਜੇਕਰ ਜੇ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਆ ਤਾਂ ਉਸ ਦੀ ਮਾਰ ਪੰਜਾਬ ਚੱਲਦਾ।
ਕਿਉਂਕਿ ਅ, ਜਦੋਂ ਉਹ- ਉਸ ਪਾਸੋਂ ਹੜ੍ਹ ਆਉਂਦੇ ਆ ਤਾਂ ਸਿਰਫ ਪੰਜਾਬ ਮਾਰ ਦੇ ਵਿੱਚ ਆਉਂਦਾ, ਨਾ ਹਰਿਆਣਾ ਆਉਂਦਾ, ਨਾ ਹਿਮਾਚਲ ਆਉਂਦਾ, ਨਾ ਰਾਜਸਥਾਨ ਆਉਂਦਾ, ਤੇ ਪੰਜਾਬ ਨੂੰ ਉਸ ਦੀ ਮਾਰ ਝੱਲਣੀ ਪੈਂਦੀ ਹੈ। ਔਰ ਕਾਨੂੰਨ ਵੀ ਅ, ਜਿਹੜਾ ਹੈ ਉਹ ਇਹੋ ਕਹਿੰਦਾ ਹੈ ਕਿ ਜਿਹੜਾ ਸੂਬਾ ਪਾਣੀ ਦੀ ਮਾਰ ਝੱਲਦਾ ਹੈ ਤਾਂ ਉਹੀ ਉਸ ਦਾ ਹੱਕਦਾਰ ਹੁੰਦਾ ਹੈ। ਤਾਂ ਦੂਜੇ ਪਾਸੇ ਹਰਿਆਣਾ ਇਹ ਕਹਿੰਦਾ ਹੈ ਕਿ ਪਾਣੀ ਕੁਦਰਤੀ ਤੌਰ ਤੇ ਹੈ, ਕੋਈ ਇਸ ਨੂੰ ਪ੍ਰੋਡਕਸ਼ਨ ਨਹੀਂ ਕਰ ਸਕਦਾ, ਤਾਂ ਕੁਦਰਤੀ ਤੌਰ ਤੇ ਜੇਕਰ ਆਉਂਦੀ ਕੋਈ ਵਸਤੂ ਹੈ ਤਾਂ ਉਸ ਤੇ ਸਭ ਦਾ ਹੱਕ ਹੁੰਦਾ ਹੈ। ਪਰ ਇੱਥੇ ਕਾਨੂੰਨ ਕੁਝ ਹੋਰ ਕਹਿੰਦਾ ਹੈ ਔਰ ਸਿੱਧੇ ਤੌਰ ਤੇ ਪੰਜਾਬ ਇਸ ਗੱਲ ਦਾ ਦਾਅਵਾ ਕਰਦਾ ਹੈ ਕਿ ਸੱਠ ਫੀਸਦੀ ਹਿੱਸਾ ਬੀਬੀਐਮਬੀ ਦੇ ਵਿੱਚ ਪੰਜਾਬ ਦਾ ਹੈ, ਪਰ ਉਸ ਦੀ ਹਿੱਸੇਦਾਰੀ ਘਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਸੈਂਟਰ ਗਵਰਨਮੈਂਟ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਅ, ਇਹ ਇਹ ਪੰਜਾਬ ਗਵਰਨਮੈਂਟ ਦੇ ਵੱਲੋਂ ਇਲਜ਼ਾਮ ਲਾਏ ਗਏ ਕਿ ਸੈਂਟਰ ਗਵਰਨਮੈਂਟ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਸਾਰਾ ਕੁਝ ਕਰਨਾ ਚਾਹੁੰਦੇ ਆ, ਤਾਂ ਉਹ ਕਹਿੰਦੇ ਨੇ ਕਿ ਸਾਨੂੰ ਲੀਗਲ ਇਲੀਗਲ ਬਹੁਤਾ ਸਮਝ ਨਹੀਂ ਆਉਂਦਾ ਜਦੋਂ ਸਾਡੇ ਹੱਕ ਹੋਣ, ਔਰ ਜੇਕਰ ਇਸ ਗੱਲ ਦੇ ਲਈ ਕੋਈ ਸਾਡੇ ਵਿੱਚ ਅੜਿੱਕਾ ਬਣੇਗਾ ਤਾਂ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਔਰ ਪਾਣੀ ਦੀ ਬੂੰਦ ਵੀ ਨਹੀਂ ਜਾਣ ਦੇਵਾਂਗੇ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਉਰ ਦਾ unmute Nangal dam.